ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਜੇਕਰ ਤੁਸੀਂ PSTET clear ਕਰ ਲਿਆ ਹੈ, ਤਾਂ ਤੁਹਾਡੇ ਜੋ ਸਰਟੀਫਿਕੇਟ ਨੇ ਤੁਹਾਨੂੰ ਕਿੱਥੇ ਮਿਲਣਗੇ ਅਤੇ ਕਦੋਂ ਮਿਲਣਗੇ। ਬਹੁਤ ਸਾਰੇ ਸਟੂਡੈਂਟਸ ਦੇ ਡਾਊਟ ਆ ਰਹੇ ਸੀ ਕਿ ਅਸੀਂ PSTET ਸਾਡਾ ਕਲੀਅਰ ਹੋ ਚੁੱਕਿਆ ਹੈਗਾ ਤੇ ਹੁਣ ਸਾਨੂੰ ਸਾਡਾ ਸਰਟੀਫਿਕੇਟ ਕਦੋਂ ਮਿਲੇਗਾ। ਸੋ ਪਹਿਲਾਂ ਗੱਲ ਕਰ ਲਈਏ ਇਹ ਆਪਾਂ ਨੂੰ ਕਿੱਥੇ ਮਿਲੇਗਾ, ਤੇ ਵੀਡੀਓ ਦੇ ਲਾਸਟ ਦੇ ਵਿੱਚ ਤੁਸੀਂ ਜਾਣ ਹੀ ਜਾਓਗੇ ਕਿ ਇਹ ਤੁਹਾਨੂੰ ਕਦੋਂ ਤੱਕ ਮਿਲ ਜਾਏਗਾ। ਪਹਿਲਾਂ ਆਪਾਂ ਗੱਲ ਕਰ ਲਈਏ, ਇਹ ਦੋ ਤਰ੍ਹਾਂ ਦਾ ਸਰਟੀਫਿਕੇਟ ਆਪਾਂ ਨੂੰ ਮਿਲਦਾ ਹੁੰਦਾਗਾ, ਇੱਕ ਤਾਂ ਹਾਰਡ ਕਾਪੀ, ਇੱਕ ਸੌਫਟ ਕਾਪੀ, ਜੋ ਆਪਾਂ ਨੂੰ ਵੈਬਸਾਈਟ ਤੋਂ ਮਿਲਦੀ ਹੁੰਦੀ ਆ। ਜੋ ਵੈਬਸਾਈਟ ਤੋਂ ਆਪਾਂ ਨੂੰ ਸੌਫਟ ਕਾਪੀ ਮਿਲੇਗੀ, ਉਹਦੀ ਜੋ ਡੇਟ ਹੈ ਜਾਂ ਨੋਟੀਫਿਕੇਸ਼ਨ ਹੈ, ਉਹ ਵੈਬਸਾਈਟ ਦੇ ਉੱਤੇ ਪਾਈ ਜਾਂਦੀ ਹੁੰਦੀ ਹੈ। ਸੋ ਉਹਦਾ ਤਾਂ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਹਜੇ ਉਹਨੂੰ ਸਮਾਂ ਲੱਗ ਸਕਦਾ ਹੈਗਾ। ਤੇ ਗੱਲ ਕਰੀਏ ਕਿ ਕਿੱਥੇ ਮਿਲੂਗੀ, ਤਾਂ ਇਹ ਅਸਲ ਦੇ ਵਿੱਚ ਡਾਈਟ ਚੋਂ ਮਿਲਦੀ ਹੁੰਦੀ ਹੈ ਤੇ ਪੰਜਾਬ ਵਿੱਚ 15 ਡਾਈਟਸ ਨੇ, ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋਗੇ। ਸੰਗਰੂਰ ਹੋ ਗਈ, ਜਗਰਾਉਂ ਹੋ ਗਈ, ਵੇਰਕਾ ਚ ਹੋ ਗਈ, ਅੰਮ੍ਰਿਤਸਰ, ਤੇ ਇਸ ਤਰ੍ਹਾਂ ਹੀ 15 ਡਾਈਟਸ ਨੇ ਜਿੱਥੇ ਆਪਾਂ ਨੂੰ ਸਰਟੀਫਿਕੇਟ ਮਿਲਦਾ ਹੁੰਦਾ। ਤੇ ਤੁਸੀਂ ਕਿਹੜੀ ਡਾਈਟ ਜਾਣਾ, ਇਹ ਡਿਸਾਈਡ ਹੋਊਗਾ ਕਿ ਤੁਹਾਨੂੰ ਕਿਹੜਾ ਇਲਾਕਾ ਪੈਂਦਾ। ਜਿਵੇਂ ਸਾਨੂੰ ਸੰਗਰੂਰ ਤੋਂ ਮਿਲਦਾ ਹੁੰਦਾ ਤੇ ਤੁਹਾਨੂੰ ਹੋ ਸਕਦਾ ਗਾ ਕਿ ਜਗਰਾਉਂ ਤੋਂ ਮਿਲੇ, ਤੇ ਤੁਹਾਨੂੰ ਆਪਦੀ ਡਾਈਟ ਪਤਾ ਕਰਨੀ ਹੋਵੇਗੀ ਤੇ ਜਦੋਂ ਹਾਰਡ ਕਾਪੀ ਦੇ ਬਾਰੇ ਪਤਾ ਲੱਗੇਗਾ ਤਾਂ ਤੁਸੀਂ ਉੱਥੋਂ ਜਾ ਕੇ ਲੈ ਕੇ ਆ ਸਕਦੇ ਹੋ। ਤੇ ਹੁਣ ਗੱਲ ਕਰੀਏ ਕਿ ਹਾਰਡ ਕਾਪੀ ਸਾਨੂੰ ਕਦੋਂ ਤੱਕ ਮਿਲੇਗੀ, ਕਿ ਹਾਰਡ ਕਾਪੀ ਦੀ ਜੇ ਗੱਲ ਕਰੀਏ, ਉਹ ਹਜੇ ਸਮਾਂ ਉਹਦੇ ਵਿੱਚ ਵੀ ਲੱਗੇਗਾ, ਹਜੇ ਹਾਰਡ ਕਾਪੀ ਨਹੀਂ ਮਿਲੇਗੀ ਕਿਉਂਕਿ ਬਹੁਤ ਸਾਰੇ ਪ੍ਰੋਸੀਜਰ ਚੱਲ ਰਹੇ ਹੁੰਦੇ ਹੈਗੇ ਇੱਕ ਤੋਂ ਬਾਅਦ ਇੱਕ। ਆਪਾਂ ਦਾ ਫੋਕਸ ਸਿਰਫ ਆਪਣੇ ਤੇ ਹੁੰਦਾ ਤੇ ਜਦ ਕਿ ਸਰਕਾਰ ਦਾ ਫੋਕਸ ਤੇ ਜੋ ਵਰਕ ਕਰ ਰਹੇ ਹੁੰਦੇ ਆ, ਉਹਨਾਂ ਨੇ ਬਹੁਤ ਸਾਰੇ ਕੰਮ ਨਿਪਟਾਉਣੇ ਹੁੰਦੇ ਆ ਤੇ ਹੌਲੀ ਹੌਲੀ ਟਾਈਮ ਦੇ ਨਾਲ ਉਹ ਤੁਹਾਨੂੰ ਮਿਲ ਜਾਏਗਾ। ਤੁਹਾਡਾ ਰਿਜ਼ਲਟ ਤਾਂ ਤੁਹਾਡੇ ਕੋਲ ਆਈ ਗਿਆ ਤੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਕਲੀਅਰ ਹੈ, ਇਸ ਲਈ ਪੈਨਿਕ ਨਾ ਹੋਇਓ। ਟਾਈਮ ਦੇ ਨਾਲ ਤੁਹਾਨੂੰ ਤੁਹਾਡਾ ਜੋ ਸਰਟੀਫਿਕੇਟ ਹੈ ਉਹ ਮਿਲ ਜਾਏਗਾ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਹੋਪ ਆ ਮੈਨੂੰ ਕਿ ਤੁਹਾਡੇ ਸਾਰੇ ਡਾਊਟ ਕਲੀਅਰ ਹੋ ਗਏ ਹੋਣਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਨ੍ਹਾਂ ਦਾ PSTET clear ਆ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਆਪਣੇ ਜੋ ਬੈਚਿਸ ਆ ਰਹੇ ਆ 15 ਮਾਰਚ ਤੇ 20 ਮਾਰਚ ਬਾਰੇ ਆਪਾਂ ਦੱਸ ਹੀ ਦਿੱਤਾ ਗਾ, ਪੰਜਾਬ ਪੁਲਿਸ ਤੇ ਸੀਟੈਟ ਦੇ ਲਈ, ਉਹਨਾਂ ਨੂੰ ਵਿੱਚ ਇਨਰੋਲ ਜ਼ਰੂਰ ਹੋਇਓ। ਆਪਣੇ ਛੋਟੇ ਵੱਡੇ ਭੈਣ ਭਾਈ ਨੂੰ ਜ਼ਰੂਰ ਦੱਸਿਓ ਕਿ ਹੁਣ ਪੈਸੇ ਖਰਚਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ Varinder Singh ਸਰ ਤੁਹਾਡੇ ਨਾਲ ਨੇ। ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਵੀਡੀਓ ਦੇ ਨਾਲ, ਉਦੋਂ ਤੱਕ ਦੇਖਦੇ ਰਹੋ Varinder Singh ਦਾ ਚੈਨਲ। Thank you, ਧੰਨਵਾਦ।